ਜੀ।
ਮੈਂ ਕਿਹਾ ਚਾਹੇ ਕਿੰਨਾ ਔਰ ਕਿਆ ਸਾਡੇ ਜਿਹੜੀ ਬੱਚੇ ਹੈ ਸਾਡੇ ਮਤਲਬ ਪਿੰਡ ਦੇ ਬੱਚਿਆਂ ਜੋ ਉੱਥੋਂ ਜਾਂਦੀ ਹੈ ਤੇ ਸ਼ਰਾਬੀ ਉੱਥੇ ਖੜੇ ਰਹਿੰਦੇ ਹੈ ਤੇ ਕਰਦੇ ਰਹਿੰਦੇ ਹੈ। ਮੈਂ ਅੱਜ ਧੰਨਵਾਦ ਦਿੰਦਾ ਗੋਵਿੰਦ ਸ਼ਰਮਾ ਜੀ ਨੂੰ, ਜਿਹੜੇ ਆਈਏਐਸ ਸੀਗੇ ਇਹਦੇ ਵਿੱਚ ਆਬਕਾਰੀ 'ਚ। ਮੈਂ ਉਹਨਾਂ ਨਾਲ ਮਿਲਿਆ ਡਾਇਰੈਕਟ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਆਹ ਪ੍ਰੋਬਲਮ ਹੈਗੀ ਹੈ ਤੇ ਚੱਕ ਜਵਾਲਾ ਸਿੰਘ 'ਚ ਇੱਕ ਠੇਕਾ ਖੁੱਲਿਆ ਹੈ, ਵੱਡੇ ਨੇਤਾ ਦਾ ਹੱਥ ਹੈ ਉਹਦੇ 'ਚ ਤੇ ਆਬਕਾਰੀ ਦੇ ਤੁਹਾਡੇ ਜਿਹੜੇ ਦ- ਅਫਸਰ ਹੈਗੇ ਹੈ, ਉਹ ਪੂਰਾ ਚਾਰ ਪੰਜ ਸਾਲ ਹੋ ਗਿਆ ਉਹਨਾਂ ਨੂੰ ਕੋਸ਼ਿਸ਼ ਕਰਦੇ ਹੋਏ, ਠੇਕਾ ਨਹੀਂ ਹਟ ਰਿਹਾ ਉੱਥੋਂ।
ਜੀ।
ਤੇ ਉਹ ਜਿਹੜੇ ਠੇਕੇ ਦੇ ਜਿਹੜੇ ਹੈਗੇ, ਉਹ ਠੇਕਾ ਬੜਾ ਮਤਲਬ ਇੱਕ ਤਰ੍ਹਾਂ ਤੋਂ ਪਿੰਡ ਦਾ ਉਹ ਜ਼ਖਮ ਹੈ ਇੱਕ ਤਰ੍ਹਾਂ ਤੋਂ। ਗੋਵਿੰਦ ਸ਼ਰਮਾ ਜੀ ਬਹੁਤ ਹੀ ਸੁਲਝੇ ਹੋਏ ਆਈਏਐਸ ਸੀਗੇ। ਉਹਨਾਂ ਨੇ ਮੇਰੀ ਗੱਲ ਸੁਣੀ, ਮੇਰੇ ਲੈਟਰ ਪੈਡ ਤੇ ਉਹਨਾਂ ਨੇ ਉਹ ਠੇਕਾ ਵੀ ਹਟਵਾਇਆ ਤੇ ਜਿਹੜਾ ਆਬਕਾਰੀ ਦਾ ਉੱਥੇ ਸੀਗਾ ਅਫਸਰ, ਉਹਨੂੰ ਸਸਪੈਂਡ ਵੀ ਕੀਤਾ। ਹਾਂਜੀ।
ਇੱਕ ਹੋਰ ਮੇਰੇ ਸਰਕਲ ਚੋਂ ਮੇਰੇ ਦੋਸਤਾਂ ਦਾ ਸਵਾਲ ਹੈ।
ਹਾਂਜੀ।
ਰਾਜਸਥਾਨ ਦੇ ਅਗਲੇ ਮੁੱਖ ਮੰਤਰੀ ਕੌਣ ਹੋਣਗੇ?
ਉਹ ਤਾਂ ਜਨਤਾ ਜਿਹਨੂੰ ਚਾਹੂਗੀ ਉਹੀ ਬਣੂ।
ਫਿਰ ਵੀ ਤੁਹਾਡਾ ਨਿੱਜੀ ਵਿਚਾਰ।
ਕਿਹੜੀ ਪਾਰਟੀ 'ਚ ਪੁੱਛ ਰਹੇ ਹੋ?
ਤੁਸੀਂ ਦੱਸੋ ਕਿਹਦੀ ਸਰਕਾਰ ਆਉਣ ਜਾ ਰਹੀ ਹੈ?
ਸਰਕਾਰ ਤਾਂ ਹੁਣ ਤਾਂ ਕਿਉਂਕਿ ਬੀਜੇਪੀ ਨੂੰ ਲੋਕਾਂ ਨੇ ਪਰਖ ਲਿਆ ਹੁਣ।
ਜੀ।
ਕਿਉਂਕਿ ਬੀਜੇਪੀ ਨੇ ਤਾਂ ਹੁਣ ਤੁਹਾਨੂੰ ਪਤਾ ਹੈ ਕਿ ਕੀ ਹਾਲ ਕਰਤਾ ਲੋਕਾਂ ਦਾ।
ਜੀ।
ਮਤਲਬ ਬੀਜੇਪੀ ਦੇ ਲੋਕ ਹੀ ਪਰੇਸ਼ਾਨ ਹੈ। ਭਾਜਪਾ ਜਿਹੜੀ ਹੈ ਨਾ, ਇਹ ਭਾਜਪਾ ਸਿਰਫ ਲੋਕਾਂ ਨੂੰ ਧਰਮ ਦੀ ਆੜ 'ਚ ਭੜਕਾ ਕੇ ਤੇ ਅੱਜ ਜਿਹੜਾ ਵੋਟ ਚੋਰੀ ਹੈ, ਤੁਹਾਡਾ ਵੀ ਚੋਰੀ ਹੋਇਆ ਹੈ, ਇਹਨਾਂ ਦਾ ਵੀ ਚੋਰੀ ਹੋਇਆ, ਮੇਰਾ ਵੀ ਚੋਰੀ ਹੋਇਆ।
ਬਿਲਕੁਲ। ਜੀ।
ਵੋਟ ਸਾਰਿਆਂ ਤੋਂ ਵੱਡਾ ਅਧਿਕਾਰ ਹੈ।
ਜੀ।
ਵੋਟ ਹੀ ਇੱਕ ਤਾਕਤ ਹੈ ਕਿ ਉਹਦੇ ਵਾਸਤੇ ਕਿੰਨਾ ਹੀ ਵੱਡਾ ਲੀਡਰ ਹੋਏ, ਚਾਹੇ ਉਹ ਗਰੀਬ ਹੈ ਨਾ, ਉਹਦੀ ਕੁਟੀਆ 'ਚ ਜਾਣਾ ਹੀ ਪਊਗਾ ਮੰਗਣ ਨੂੰ।
ਜੀ।
ਲੇਕਿਨ ਇਹ ਸਰਕਾਰ ਜਿਹੜੀ ਮੋਦੀ ਸਰਕਾਰ ਜਿਹੜੀ ਹੈ ਨਾ, ਮੇਰੀ ਮੈਂ ਕਿਉਂਕਿ ਪੋਲਿਟਿਕਸ ਮੈਂ ਵੀ ਤੀਹ ਸਾਲ ਹੋ ਗਏ ਮੈਨੂੰ ਦੇਖਦੇ ਹੋਏ, ਇਹ ਜਿਹੜੀ ਸਰਕਾਰ ਹੈ ਇਹਨੂੰ ਪਰਵਾਹ ਹੀ ਨਹੀਂ। ਅੱਜ ਕੋਈ ਪੰਚ ਦਾ, ਸਰਪੰਚ ਦਾ, ਕੋਈ ਵਾਰਡ ਅਧਿਅਕਸ਼ ਦਾ ਜਾਂ ਕੋਈ ਐਮਐਲਏ ਦਾ ਚੁਣਾਵ ਲੜਦਾ ਹੈ, ਉਹਨੂੰ ਇਹ ਡਰ ਰਹਿੰਦਾ ਹੈ ਕਿ ਮੈਨੂੰ ਜਾਣਾ ਤਾਂ ਪਬਲਿਕ ਕੋਲ ਹੀ ਹੈ, ਲਾਸਟ ਹੱਥ ਜੋੜਨੇ ਹੀ ਪੈਣਗੇ।
ਜੀ। ਜੀ।
ਲੇਕਿਨ ਇਹ ਤਾਂ ਉਹ- ਤੁਸੀਂ ਦੇਖੋ, ਤੁਸੀਂ ਸਿੱਖ ਸਮਾਜ ਦੇ ਹੋਵੋਗੇ, ਮੈਂ ਵੀ ਸਿੱਖ ਸਮਾਜ ਦਾ ਹਾਂ। ਸਾਡੇ ਗੁਰੂਆਂ ਨੇ ਆਹੀ ਸਿਖਾਇਆ ਹੈ ਕਿ ਅਤਿਆਚਾਰ ਕਰਨਾ ਵੀ ਪਾਪ ਹੈ ਤੇ ਅਤਿਆਚਾਰ ਸਹਿਣਾ ਵੀ ਪਾਪ ਹੈ ਔਰ ਇਨਸਾਨੀਅਤ ਸਾਰਿਆਂ ਤੋਂ ਵੱਡਾ ਧਰਮ ਹੈ।
ਜੀ।
ਤੇ ਇਹਨਾਂ ਨੇ ਮਿਸਗਾਈਡ ਕਰਕੇ ਦੇਖੋ ਤੁਸੀਂ, ਕਰੋਨਾ ਦੇ ਵਿੱਚ ਤਬਲੀਗੀ ਕਹਿ ਕੇ ਮੁਹੰਮਡਨਸ ਦਾ ਕਿੰਨਾ ਇਹਨਾਂ ਨੇ ਉਹ ਕੀਤਾ।
ਜੀ।
ਇੱਕ ਖਾਈ ਪੱਟਤੀ ਵਿੱਚ, ਲੋਕ ਇਹ ਮੰਨਣ ਲੱਗੇ ਕਿ ਇਹਨਾਂ ਨੇ ਕਰੋਨਾ, ਔਰ ਉਹ ਕੋਰਟ ਦਾ ਆਰਡਰ ਆ ਗਿਆ ਕਿ ਤਬਲੀਗੀ ਦਾ ਕੋਈ ਮਾਮਲਾ ਹੀ ਨਹੀਂ ਸੀ ਇਹੋ ਜਿਹਾ।
ਇੱਕ ਕਿਸਾਨੀ ਨਾਲ ਬਹੁਤ ਧੱਕਾ ਹੋ ਰਿਹਾ ਚਹਿਲ ਸਾਹਿਬ।
ਕਿਹੜਾ ਜੀ?
ਜਿਹੜਾ ਡੀਏਪੀ ਖਾਦ ਦਾ ਵੀ ਤੁਸੀਂ ਮੁੱਦਾ ਪਿੱਛੇ ਵਾਰ ਦੇਖਿਆ ਹੋਣਾ, ਜਾਂ ਖਾਦਾਂ, ਬੀਜ, ਸਪਰੇ, ਪੈਸਟੀਸਾਈਡ ਹੈ ਜਿਹੜਾ ਸਾਨੂੰ ਨਕਲੀ ਕਿਹੜਾ ਅਸਲੀ ਹੈ ਉਹਦੀ ਪਹਿਚਾਣ ਨਹੀਂ ਹੋ ਰਹੀ। ਕੀ ਪਤਾ ਲੱਗ ਰਿਹਾ ਸਰਕਾਰ ਕੀ ਕਰ
ਹਜ਼ਾਰੋਂ ਕਰੋੜ ਦਾ ਘੋਟਾਲਾ ਹੋ ਰਿਹਾ ਇਹਦੇ ਵਿੱਚ, ਹਜ਼ਾਰੋਂ ਕਰੋੜ ਦਾ, ਔਰ ਵਪਾਰੀ ਕਮਾ ਰਹੇ ਹੈ।
ਜੀ।
ਔਰ ਜਿਹੜਾ ਵਿਚਾਰਾ ਕਿਸਾਨ ਛੇ ਮਹੀਨੇ ਖੇਤੀ ਕਰਦਾ ਹੈ, ਠੀਕ ਹੈ, ਫਸਲ ਬੀਜਦਾ ਹੈ, ਲੈ ਕੇ ਆਂਦਾ ਹੈ, ਉਹ ਸੋਚਦਾ ਕਿ ਵੀ ਚੀਜ਼ ਵਧੀਆ ਹੋਊਗੀ, ਅੱਛਾ ਹੋਊਗਾ।
ਹਾਂਜੀ।
ਬਾਅਦ 'ਚ ਕੀ ਹੁੰਦਾ ਹੈ?
ਉਹ ਫਸਲ ਖਤਮ ਹੋ ਜਾਂਦੀ ਹੈ ਤੇ ਕਿਸਾਨ ਤਾਂ ਮਰ ਗਿਆ ਨਾ।
ਜੀ। ਬਿਲਕੁਲ।
ਲੇਕਿਨ ਇਹਦੇ ਵਿੱਚ ਹੁਣ ਤੁਹਾਡਾ ਬੀਮਾ ਯੋਜਨਾ ਹੈ ਜਿਹੜੀ, ਉਹ ਬੀਮਾ ਯੋਜਨਾ ਚ ਕਿਹਨੂੰ ਪੈਸਾ ਮਿਲਿਆ, ਦੱਸ ਦਿਓ ਮੈਨੂੰ ਤੁਸੀਂ।
ਜੀ।
ਅਰਬਾਂ ਰੁਪਏ ਦੇ ਘੋਟਾਲੇ ਹੈ ਆਈਏ ਅੰਬਾਨੀ ਪਰਿਵਾਰ ਕਰ ਰਹੇ ਇਹਦਾ।
ਹੁਣ ਕੁਝ ਕੁਦਰਤ ਦਾ ਵੀ ਕ- ਕਰੋਪੀ ਚੱਲ ਰਹੀ ਹੈ। ਕੱਲ ਜੈਸਲਮੇਰ ਚ ਉੱਥੇ ਬਹੁਤ ਬਾਰਿਸ਼ ਹੋਈ, ਅਮਰੂਦਾਂ ਦੇ ਬਾਗ ਹੈ ਜਿਹੜੇ ਬਿਲਕੁਲ ਨਸ਼ਟ ਹੋ ਗਏ।
ਹਾਂਜੀ।
ਔਰ ਚਲੋ ਇਸੇ ਕਿਸਾਨੀ ਦੇ ਮੁੱਦੇ ਤੇ ਵੀ ਅਸੀਂ ਗੱਲ ਕਰ ਰਹੇ ਸੀਗੇ ਇਸ ਸਰਦਾਰ ਹਰਦੀਪ ਸਿੰਘ ਚਹਿਲ ਹੋਰਾਂ ਨਾਲ, ਔਰ ਮੈਂ ਇੱਕ ਪੰਜਾਬੀ ਭਾਸ਼ਾ ਨੂੰ ਲੈ ਕੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ।
ਦੱਸੋ।
ਸਿੱਖ ਕਮਿਊਨਿਟੀ ਨੂੰ ਤੁਸੀਂ ਬਿਲੋਂਗ ਕਰਦੇ ਹੋ ਔਰ ਸਾਡਾ ਫਰਜ਼ ਵੀ ਬਣਦਾ ਹੈ ਵੀ ਅਸੀਂ ਇਸ ਟੌਪਿਕ ਤੇ ਜ਼ਰੂਰ ਗੱਲ ਕਰੀਏ।
ਹਾਂਜੀ।
ਅੱਜ ਕੱਲ ਦੇ ਜੋ ਬੱਚੇ ਹੈ, ਨਵੀਂ ਜਨਰੇਸ਼ਨ ਦੀ ਗੱਲ ਕਰ ਰਹੇ ਆ, ਉਹ ਪੰਜਾਬੀ ਦੇ ਤੋਂ ਗੁਰੇਜ਼ ਕਰ ਰਹੇ, ਪੜ੍ਹ ਨਹੀਂ ਪਾ ਰਹੇ।
ਹੂੰ
ਕੁਝ ਸਕੂਲਾਂ ਦਾ ਮਾਹੌਲ ਆਲਾ ਦੁਆਲਾ ਜਿਹਾ ਹੋ ਗਿਆ, ਪੰਜਾਬੀ ਸਿਖਾਉਣ ਦੀ ਵਿਵਸਥਾ ਨਹੀਂ ਹੈ, ਸਕੂਲਾਂ ਦੇ ਵਿੱਚ ਪੰਜਾਬੀ ਟੀਚਰ ਨਹੀਂ ਹੈ, ਪੰਜਾਬੀਆਂ ਪੰਜਾਬੀ ਸਬਜੈਕਟ ਦੀ ਨਵੀਂ ਭਰਤੀ ਨਹੀਂ ਹੋ ਰਹੀ, ਜਿਹਦੇ ਕਰਕੇ ਸਾਰੀਆਂ ਸਮੱਸਿਆਵਾਂ ਆ ਰਹੀਆਂ।
ਤੁਸੀਂ ਬਹੁਤ ਹੀ ਅੱਛਾ ਟੌਪਿਕ ਛੇੜਿਆ ਨਵਦੀਪ ਜੀ, ਕਿ ਪੰਜਾਬੀ ਤੋਂ ਲੋਕ ਕਿਉਂ ਮੁਖਰ ਹੋ ਰਹੇ ਹੈ।
ਜੀ।
ਮੈਂ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਵੀ ਕਮੀ ਆਪਣੀ ਆਪਣੇ ਆਪਣੀ ਹੀ ਕਮੀ ਹੈ ਸਮਾਜ 'ਚ।
ਜੀ।
ਉਹ ਇਸ ਕਰਕੇ ਹੈ ਕਿ ਕਿਉਂਕਿ ਮੇਰੀ ਮਿਸਿਜ ਹੈ ਨਾ ਜਿਹੜੀ, ਉਹ ਪੰਜਾਬੀ ਅਕਾਦਮੀ ਦੀ ਮੈਂਬਰ ਵੀ ਰਹੀ ਹੈ।
ਜੀ।
ਤੇ ਉਹਨੇ ਗੁਰਦੁਆਰਿਆਂ 'ਚ, ਰਾਜਾ ਪਾਰਕ ਜੈਪੁਰ 'ਚ ਕਲਾਸਾਂ ਲਾਣੀ ਸ਼ੁਰੂ ਕੀਤੀ।
ਜੀ।
ਫ੍ਰੀ 'ਚ, ਨਿਸ਼ੁਲਕ।
ਬਿਲਕੁਲ। ਬਹੁਤ ਬਹੁਤ ਅੱਛਾ ਪ੍ਰਯਾਸ ਹੈ।
ਉਹਦੇ 'ਚ ਹਿੰਦੂ ਬੱਚੇ ਵੀ ਆਉਂਦੇ ਸੀ, ਸਾਰੇ ਸਮਾਜ ਦੇ ਲੋਕ ਆਉਂਦੇ ਸੀ ਉਹਦੇ 'ਚ। ਹਿੰਦੂ ਉਹ ਕੋਰਟ ਤੋਂ ਇੱਕ ਏਪੀਪੀ ਸੀਗੇ, ਉਹ ਵੀ ਆਉਂਦੇ ਸੀ, ਸ਼ਰਮਾ ਜੀ, ਉਹ ਵੀ ਸਿੱਖ ਕੇ ਜਾਂਦੇ ਸੀਗੇ। ਇੱਕ ਬੱਚਾ ਸੀ, ਸਿੰਗਰ ਸੀਗਾ ਬਹੁਤ, ਅ, ਰਿਤਵਿਕ, ਉਹ ਵੀ ਉਹਦੇ ਪਾਪਾ ਉਹਨੂੰ ਡੇਲੀ ਲੈ ਕੇ ਆਉਂਦੇ ਸੀਗੇ। ਲੇਕਿਨ ਜਦੋਂ ਤੁਸੀਂ ਕੋਈ ਅੱਛੇ ਕੰਮ ਬੰਨੀ ਤੁਰੋਗੇ ਨਾ, ਤਾਂ ਲੋਕ ਤੁਹਾਡੇ ਉਹਦੇ ਵਿੱਚ ਵੀ ਉਂਗਲਾਂ ਲਾਣਗੇ।
ਜੀ।
ਤੇ ਉਹ ਮੇਰੀ ਮਿਸਿਜ਼ ਜਿਹੜੀ ਉਹ ਗੁਰਸਿੱਖ ਹੈ, ਤੇ ਵਾਹਿਗੁਰੂ ਦੀ ਕਿਰਪਾ ਸੀ, ਤੇ ਇਹ ਜਿਹੜੇ ਤੱਤਵ ਜਿਹੜੇ ਆਂਦੇ ਸੀ ਨਾ, ਇਹਨਾਂ ਨੂੰ ਉਹਨੇ ਵਾਹਿਗੁਰੂ ਦੇ ਹੌਸਲੇ ਨਾਲ ਪਾਸੇ ਕੀਤਾ ਤੇ ਸ਼ਾਨਦਾਰ ਕਾਰਜਕ੍ਰਮ ਕਰਾਇਆ ਉਹਨੇ ਉੱਥੇ ਰਾਜਾ ਪਾਰਕ ਗੁਰਦੁਆਰੇ 'ਚ।
ਜੀ।
ਤੇ ਟੀਚਰਾਂ ਦੀ ਗੱਲ ਕਰ ਰਹੇ ਹੋ, ਟੀਚਰਾਂ ਦੀ ਕਮੀ ਹੈਗੀ ਹੈ, ਹੰਡਰਡ ਪਰਸੈਂਟ ਕਮੀ ਹੈ, ਕਿਉਂਕਿ ਹਨੂੰਮਾਨਗੜ੍ਹ ਜ਼ਿਲ੍ਹਾ ਔਰ ਗੰਗਾਨਗਰ ਜ਼ਿਲ੍ਹੇ 'ਚ ਘੱਟ ਤੋਂ ਘੱਟ ਮੈਂ ਮੰਨਦਾ ਵੀਹ ਜਾਂ ਪੱਚੀ ਹਜ਼ਾਰ ਬੱਚੇ ਪੜ੍ਹਦੇ ਪੰਜਾਬੀ।
ਜੀ।
ਅਸੀਂ ਮੈਨੂੰ ਯਾਦ ਆ ਰਿਹਾ ਕਿ ਅ, ਅਵਤਾਰ ਸਿੰਘ ਜੀ ਸਾਡੇ ਜਿਹੜੇ ਬਜ਼ੁਰਗ ਹੈਗੇ ਤੇ ਹੋਰ ਵੀ ਇੰਦਰ ਸਿੰਘ ਜੀ ਵਗੈਰਾ, ਸਾਰੇ ਬਜ਼ੁਰਗਾਂ ਨੇ ਇਹਨਾਂ ਨੇ ਕਿਹਾ ਸੀ ਵੀ ਆਪਣੇ ਪੰਜਾਬੀ ਟੀਚਰਾਂ ਦੇ ਇੱਥੇ ਵੈਕੈਂਸੀ ਨਿਕਲਵਾਓ ਤੁਸੀਂ।
ਜੀ।
ਤਾਂ ਰਾਮਗੜ੍ਹ 'ਚ, ਅਲਵਰ 'ਚ ਰਾਮਗੜ੍ਹ ਹੈਗਾ, ਉੱਥੇ ਅਸ਼ੋਕ ਗਹਿਲੋਤ ਜੀ ਇੱਕ ਸਭਾ ਕਰ ਰਹੇ ਸੀਗੇ।
ਜੀ।
ਮੈਂ ਉੱਥੇ ਪਹੁੰਚ ਗਿਆ, ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਸਾਡੇ ਟੀਚਰ ਲਾਓ ਤੁਸੀਂ, ਵੀਹ ਹਜ਼ਾਰ ਤੋਂ ਉੱਤੇ ਬੱਚੇ ਹੈਗੇ ਪੰਜਾਬੀ, ਤੇ ਪੰਜਾਬੀ ਟੀਚਰ ਨਾ ਹੋਣ ਦੀ ਵਜ੍ਹਾ ਨਾਲ ਉਹ ਬੱਚੇ ਛੱਡ ਛੱਡ ਕੇ ਜਾ ਰਹੇ ਹੈ।
ਜੀ।
ਤੇ ਗਹਿਲੋਤ ਸਾਹਿਬ ਦਾ ਮੈਂ thanks ਕਰਦਾ ਕਿ ਉਹਨਾਂ ਨੇ ਪੰਜ ਸੌ ਤਾਂ ਨਹੀਂ ਕੱਢੇ, ਮੈਂ ਤੇ ਮੇਰੀ ਤਾਂ ਡਿਮਾਂਡ ਪੰਜ ਸੌ ਦੀ ਸੀਗੀ, ਲੇਕਿਨ ਉਹਨਾਂ ਨੇ ਕੁਝ ਨਿਯੁਕਤੀਆਂ ਕੱਢੀ, ਵੀਹ ਪੱਚੀ ਤੀਹ ਇਹੋ ਜਿਹੇ ਕੋਈ, ਮੈਨੂੰ ਕਿਉਂ ਅੱਜ ਹੀ ਦੱਸਿਆ ਉਹਨਾਂ ਨੇ।
ਜੀ।
ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਉਹ ਪੋਸਟਾਂ ਤਾਂ ਨਿਕਲ ਜਾਂਦੀ ਹੈ, ਲੇਕਿਨ ਉਹੀ ਆਪਣੀ ਜਾਗਰੂਕਤਾ ਦੀ ਕਮੀ ਦੇ ਵ- ਵਜ੍ਹਾ ਨਾਲ ਦੂਜੇ ਜਿਹੜੇ ਸਬਜੈਕਟ ਵਾਲੇ ਟੀਚਰ ਹੁੰਦੇ ਹੈ, ਸੰਸਕ੍ਰਿਤ ਦੇ ਹੋ ਗਏ, ਹੋਰ ਹੋ ਗਏ, ਉਹ ਉਸ ਚੀਜ਼ ਉਹਨੂੰ ਉੱਥੇ ਐਕਸਟੈਂਡ ਕਰਵਾ ਲੈਂਦੇ ਆ ਤੇ ਆਪਾਂ ਫੇਰ ਉਵੇਂ ਦੇ ਉਵੇਂ ਰਹਿ ਜਾਂਦੇ ਹਾਂ। ਇਹ ਜਾਗਰੂਕਤਾ ਦੀ ਅੱਜ ਸਾਡੇ ਲੋਕ ਜਿਹੜੇ ਹੈਗੇ ਆ, ਹੁਣ ਚੱਪਲਾਂ 'ਚ ਸਾਡੇ ਕਿਸਾਨ ਘੁੰਮਦੇ, ਚੱਪਲਾਂ 'ਚ, ਗਾਰੇ 'ਚ ਉਹਨਾਂ ਦੇ ਪੈਰ ਹੁੰਦੇ ਆ।
ਜੀ। ਜੀ। ਜੀ।
ਤੇ ਇੱਥੇ ਜਿਹੜੇ ਕਰਮਚਾਰੀ ਹੈ, ਅਫਸਰ ਹੈ, ਸਾਰੇ ਉਹਨਾਂ ਤੋਂ ਮਤਲਬ ਸਿਰਫ ਇਸ ਕਰਕੇ ਕਿਉਂਕਿ ਉਹ ਐਜੂਕੇਟਿਡ ਨਹੀਂ ਹੈ ਤੇ ਉਹਨਾਂ ਨੂੰ ਠੱਗਦੇ ਵੀ ਹੈ ਤੇ ਉਹਨਾਂ ਦਾ ਸ਼ੋਸ਼ਣ ਵੀ ਕਰਦੇ ਹੈ, ਜਦ ਕਿ ਅਸੀਂ ਤਾਦਾਦ 'ਚ ਜ਼ਿਆਦਾ ਹੈਗੇ ਹੈ।
ਜੀ। ਜ਼ਿਆਦਾ ਹੈ।
ਤੇ ਇਹ ਚੀਜ਼ ਜਦੋਂ ਤੱਕ ਜਾਗਰੂਕਤਾ ਨਹੀਂ ਆਊਗੀ ਸਮਾਜ ਦੇ ਵਿੱਚ, ਉਦੋਂ ਤੱਕ ਸਾਨੂੰ ਸਾਡੇ
ਦੇਖੋ ਚਹਿਲ ਸਾਹਿਬ, ਹੈ ਨਾ, ਜਾਗਰੂਕਤਾ ਲਿਆਉਣ ਦਾ ਵੀ ਕੰਮ ਤਾਂ ਜੋ ਸਿੱਖ ਲੀਡਰ ਹੈ ਜਾਂ ਸਿੱਖੀਜ਼ਮ ਦੀ ਗੱਲ ਕਰਦੇ ਹੈ, ਉਹਨਾਂ ਦਾ ਵੀ ਇੱਕ ਫਰਜ਼ ਬਣ ਜਾਂਦਾ ਹੈ ਵੀ ਅਸੀਂ ਆਪਦੀ ਕੌਮ 'ਚ ਲਹਿਰ ਪੈਦਾ ਕਰੀਏ।
ਹਾਂ।
ਜਿਵੇਂ ਰਾਜਸਥਾਨ ਅਲਪਸੰਖਿਅਕ ਆਯੋਗ ਦੇ ਤੁਸੀਂ ਮੈਂਬਰ ਹੋ ਔਰ ਅਲਪਸੰਖਿਅਕ ਦੇ ਬਹੁਤ ਸਾਰੇ ਵਜ਼ੀਫੇ ਜਿਹੜੇ ਹੈ ਹਰ ਸਾਲ ਦਿੱਤੇ ਜਾਂਦੇ ਆ। ਜਿਵੇਂ ਅੱਗੇ ਵੀ ਆਪਾਂ ਜ਼ਿਕਰ ਕੀਤਾ ਹੈ ਵੀ ਸਿੱਖ ਬੱਚੇ ਬੱਚੀਆਂ ਨੂੰ ਉਹ ਵਜ਼ੀਫੇ ਨਹੀਂ ਮਿਲਦੇ, ਉਹ ਮਾਈਨੋਰਿਟੀ ਦੇ ਨਾਮ ਤੇ ਅਦਰ ਜਿਹੜੇ ਹੋਰ ਇਨਕਲੂਡ ਕਾਸਟ ਹੈ, ਉਹ ਉਹਨੂੰ ਲੈ ਜਾਂਦੀਆਂ। ਤਾਂ ਇਹ ਜਾਗਰੂਕਤਾ ਦੇ ਵਿੱਚ ਕਮੀ ਹੈ, ਮੰਨਿਆ ਗੱਲ, ਤਾਂ ਇਹ ਵਾ- ਇਹਦੇ ਵਾਸਤੇ ਵੀ ਆਪਾਂ ਨੂੰ ਸਿੱਖ ਲੀਡਰਾਂ ਨੂੰ ਜਿਹੜਾ ਹੈ ਧਿਆਨ ਰੱਖਣਾ ਚਾਹੀਦਾ ਹੈ।
ਨਵਦੀਪ ਜੀ, ਮੈਂ ਤੁਹਾਨੂੰ ਦੱਸਾਂ, ਹੁਣ ਤੁਸੀਂ ਇਹ ਗੱਲ ਕਹੀ ਨਾ ਕਿ ਵੀ ਅਹ, ਵਜ਼ੀਫੇ, ਅਗਰ ਮੇਰੇ ਸੰਗਿਆਨ 'ਚ ਕੋਈ ਗੱਲ ਆਊਗੀ ਤਾਂ ਮੈਂ ਸੌ ਨਹੀਂ, ਇੱਕ ਸੌ ਦਸ ਪਰਸੈਂਟ ਕੋਸ਼ਿਸ਼ ਕਰੂੰਗਾ।
ਜੀ। ਜੀ।
ਉਹ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ ਕਿ ਵੀ ਇਹ ਆਪਣੇ ਸਮਾਜ ਦਾ ਆ ਕੰਮ ਹੈ ਤੇ ਆਪਾਂ ਨੂੰ ਕਰਾਉਣਾ ਹੈ।
ਜੀ। ਜੀ।
ਲੇਕਿਨ ਮੇਰੇ ਨੌਲੇਜ 'ਚ ਕੋਈ ਚੀਜ਼ ਆਈ ਨਹੀਂ।
ਜੀ।
ਵਜ਼ੀਫੇ ਅਗਰ ਨੈਗਲੈਂਸੀ ਨਹੀਂ ਹੋਣ ਦੇਵਾਂਗੇ ਕਿ ਕਿਸੇ ਨੂੰ ਜ਼ਿਆਦਾ ਮਿਲ ਰਿਹਾ, ਕਿਸੇ ਨੂੰ ਘੱਟ ਮਿਲ ਰਿਹਾ ਹੈ। ਲੇਕਿਨ ਮੈਂ ਤੁਹਾਨੂੰ ਆਈ ਦੱਸ, ਤੁਸੀਂ ਕਹਿ ਰਹੇ ਹੋ ਨਾ ਨੇਤਾ ਲੋਕਾਂ ਦੀ, ਹੁਣ ਮੈਂ ਨਾਮ ਨਹੀਂ ਲਊਂਗਾ।
ਜੀ।
ਜਦੋਂ ਜੱਟ ਸਿੱਖਾਂ ਦਾ ਦੋ ਹਜ਼ਾਰ ਇੱਕ ਚ ਨਾਮ ਆ ਗਿਆ ਸੀ O B C ਚ, ਤੇ ਉਹ ਦਸ ਸਾਲ ਤੱਕ ਨਾਮ ਨਹੀਂ ਆਇਆ।
ਜੀ। ਜੀ।
ਦਸ ਸਾਲ ਦੇ ਬਾਅਦ ਤੁਹਾਡੇ ਵਰਗੇ ਭਰਾਵਾਂ ਨੇ ਸਾਨੂੰ ਦੱਸਿਆ ਕਿ ਸਾਡੇ ਬੱਚੇ, ਇੱਕ ਬੱਚੀ ਸੀਗੀ, ਉਹ ਅਗਰਤਲਾ ਜਿੱਥੇ ਸਿੱਧੀ ਸੜਕ, ਉਹ ਰੋਡ, ਉਹ ਹਵਾਈ ਜਹਾਜ਼ ਜਾਂਦਾ ਉੱਥੇ, ਗਰੀਬ ਬੱਚੀ ਸੀ, ਉਹਦਾ ਐਡਮਿਸ਼ਨ ਉੱਥੇ ਹੋਇਆ।
ਜੀ।
ਅਗਰ ਉਹ O B C ਦਾ ਉਹਨੂੰ ਫਾਇਦਾ ਮਿਲਦਾ ਤਾਂ ਉਹਦਾ ਐਡਮਿਸ਼ਨ ਦਿੱਲੀ ਵਿੱਲੀ ਕਿਤੇ ਹੋ ਜਾਣਾ ਸੀਗਾ।
ਨਜ਼ਦੀਕ ਹੁੰਦਾ ਜੀ।
ਠੀਕ ਹੈ, ਨਹੀਂ ਹੋਇਆ। ਅਸੀਂ ਕਰਾਤਾ ਸਾਰਾ ਕੰਮ। ਕਰਾਉਣ ਦੇ ਬਾਅਦ ਜਿਹੜੇ ਨੇਤਾ ਹੈਗੇ ਨਾ, ਉਹ ਸਾਨੂੰ ਕਹਿੰਦੇ ਸੀ ਕਿ ਸਾਨੂੰ ਲਿਸਟ ਤਾਂ ਦੇ ਦਿਓ ਯਾਰ, ਕਿ ਉਹ ਉਹ- ਉਹ ਜਿਹੜਾ ਕੰਮ ਕਰਾਇਆ ਉਹ ਤਾਂ ਦੱਸ ਦਿਓ ਕਿੱਥੇ ਹੈ।
ਜੀ।
ਇਹ ਹਾਲਾਤ ਹੈ ਸਾਡੇ, ਇਹ ਹਾਲਾਤ ਹੈ ਵੀਰ ਜੀ। ਔਰ ਮੈਂ ਤੁਹਾਨੂੰ ਸੌ ਪਰਸੈਂਟ ਕਹਿਣਾ, ਲੋਕਾਂ ਨੂੰ ਆ ਨਹੀਂ ਪਤਾ ਕਿ O B C ਆਯੋਗ ਚ ਕਿੰਨੀ ਕਾਸਟ ਆਂਦੀ ਹੈ, O B C ਆਯੋਗ ਦਾ ਦਫ਼ਤਰ ਕਿੱਥੇ ਹੈ।
ਜੀ।
ਠੀਕ ਹੈ, ਤੇ ਇਸ ਕੰਮ ਨੂੰ ਕਰੂਗਾ ਕੌਣ?
ਸੈਕਟਰੀਏਟ ਕਿੱਥੇ ਹੈ?
ਇੱਕ ਚਹਿਲ ਸਾਹਿਬ, ਤੁਹਾਨੂੰ ਐ ਨਹੀਂ ਲੱਗਦਾ ਸਿੱਖਇਜ਼ਮ ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਏਗਾ?
ਰਾਈਟ।
ਅਸੀਂ ਮਾਈਨੋਰਿਟੀ ਚ ਅਲਪਸੰਖਿਅਕ ਹਾਂ ਔਰ ਸਾਨੂੰ ਉਸ ਮੁੱਦੇ ਦੀ ਲੜਾਈ ਜਿਹੜਾ ਹੈ, ਔਰ ਤੁਸੀਂ ਮੈਂਬਰ ਵੀ ਹੋ, ਲੜਨੀ ਚਾਹੀਦੀ ਹੈ।
ਬਿਲ ਰਾਈਟ।
ਔਰ ਔਰ ਆਗਾਮੀ ਮੈਂ ਤਾਂ ਕਹਿੰਦਾ ਇਹ ਇਲੈਕਸ਼ਨਸ ਵੀ ਜਿਹੜੇ ਹੁੰਦੇ ਆ, ਖਾਸ ਤੌਰ ਤੇ ਗ੍ਰਾਮ ਪੰਚਾਇਤਾਂ ਦੇ ਵੀ ਇਲੈਕਸ਼ਨ ਆਉਣ ਵਾਲੇ ਆ, ਔਰ ਸਾਡੀ ਇਹ ਰਿਕੁਐਸਟ ਹੈ ਤੁਹਾਨੂੰ ਵੀ ਤੁਹਾਨੂੰ ਇਹ ਮੁੱਦਾ ਸ਼ਾਇਦ ਚੱਕਣਾ ਚਾਹੀਦਾ ਹੈ ਵੀ ਅਲਪਸੰਖਿਅਕ ਦਾ ਵੀ ਇੱਕ ਕੋਟਾ ਅਲੱਗ ਹੋਣਾ ਚਾਹੀਦਾ, ਜਿਵੇਂ ਬਾਕੀ ਸਿਸਟਮ ਨਾਲ ਅਲੱਗ-ਅਲੱਗ ਰਿਜ਼ਰਵੇਸ਼ਨ ਕੀਤਾ ਜਾਂਦਾ ਹੈ ਸੀਟਾਂ ਦਾ, ਉਸ ਤਰ੍ਹਾਂ ਇੱਕ ਸਪੈਸ਼ਲੀ ਅਲਪਸੰਖਿਅਕ ਦਾ ਵੀ ਚੇਅਰਮੈਨ ਹੋਣਾ ਚਾਹੀਦਾ ਹੈ।
ਮਾਈਨੋਰਿਟੀ।
ਅਲਪਸੰਖਿਅਕ ਦੇ ਟੋਟਲੀ ਇਸ ਗੱਲ ਤੇ।
ਮੈਂ ਮੈਂ ਤੁਹਾਡੀ ਗੱਲ ਸਮਝ ਗਿਆ ਜਿੱਥੇ ਤੁਸੀਂ ਕਹਿ ਰਹੇ ਹੋ ਨਾ ਨਵਦੀਪ ਜੀ, ਲੇਕਿਨ ਇਹਦੇ ਵਿੱਚ ਕੀ ਹੁੰਦਾ ਹੈ, ਜਿਵੇਂ ਅਗਰ ਕੋਟਾ ਲੈਣਾ ਅਲਪਸੰਖਿਅਕ ਦਾ, ਠੀਕ ਹੈ, ਬਿਲਕੁਲ ਵਾਜਿਬ ਗੱਲ ਹੈ ਤੁਹਾਡੀ, ਹੋਣਾ ਵੀ ਚਾਹੀਦਾ ਹੈ, ਠੀਕ ਹੈ।
ਜੀ, ਜੀ।
ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਲੀਡਰ ਹੈ, ਹੁਣ ਮੈਂ ਤਾਂ ਐਮਐਲਏ ਹਾਂ ਨਹੀਂ, ਜਿਹੜੇ ਵੀ ਐਮਐਲਏ ਹੈ ਉਹ ਉਸ ਮੁੱਦੇ ਨੂੰ ਚੱਕਣ, ਉਹਦੇ ਬਾਅਦ ਕੀ ਹੋਊਗਾ ਕਿ ਉਹ ਵਿਧਾਨ ਸਭਾ 'ਚ ਪਾਰਿਤ ਹੋਊਗਾ, ਵਿਧਾਨ ਸਭਾ 'ਚ ਪਾਰਿਤ ਦੋਨੋਂ ਦਲ ਪਾਰਿਤ ਕਰਨਗੇ, ਪਕਸ਼ ਔਰ ਵਿਪਕਸ਼, ਉਹਦੇ ਬਾਅਦ ਉਹ ਰਾਸ਼ਟਰਪਤੀ ਕੋਲ ਜਾਊਗਾ, ਫਿਰ ਉਹਦੇ ਵਿੱਚ ਅਮੈਂਡਮੈਂਟ ਹੋਊਗਾ।
ਜੀ, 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 ਜੀ,
ਤੇ ਇਹ ਲੰਬਾ ਮਤਲਬ ਉਹ ਹੈਗਾ। ਇਹਦੇ ਵਿੱਚ ਲੀਡਰ ਜਿਹੜੇ ਹੈਗੇ, ਜਿਹੜੇ ਚੁਣੇ ਹੋਏ ਲੀਡਰ ਹੈ, ਉਹਨਾਂ ਨੂੰ, ਮੈਂ ਤਾਂ ਇਲੈਕਸ਼ਨ ਲੜਿਆ ਨਹੀਂ, ਮੈਂ ਅਗਰ ਇਲੈਕਸ਼ਨ ਲੜਦਾ ਤਾਂ ਮੈਂ ਜ਼ਰੂਰ ਵਿਧਾਨ ਸਭਾ 'ਚ ਇਸ ਮੁੱਦੇ ਨੂੰ ਉਠਾਉਂਦਾ ਕਿ ਵੀ ਸਾਡਾ ਵੀ ਕੋਟਾ ਹੋਣਾ ਚਾਹੀਦਾ ਸੀ।
ਜੀ, ਔਰ ਹਨੂੰਮਾਨਗੜ੍ਹ ਦੇ ਤੁਸੀਂ ਰਹਿਣ ਵਾਲੇ, ਜੰਮੇ ਪਲੇ ਇੱਥੋਂ ਦੇ, ਜੈਪੁਰ ਤੋਂ ਪਿਛਲੇ ਕਾਫੀ ਟਾਈਮਾਂ 'ਚ ਰਾਜਧਾਨੀ 'ਚ ਬੈਠੇ ਹੋ।
ਹਾਂਜੀ।
ਹਨੂੰਮਾਨਗੜ੍ਹ ਬਾਰੇ ਤੁਸੀਂ ਕਿਸ ਤਰ੍ਹਾਂ ਦੇ ਵਿਚਾਰ ਦੇਖਦੇ ਹੋ ਔਰ ਕੀ ਤਰੱਕੀ ਹੈ ਹਨੂੰਮਾਨਗੜ੍ਹ ਦੀ ਇਸ ਟਾਈਮ, ਪਿਛਲੇ ਸਮਾਂ 'ਚ ਤੇ ਅੱਜ ਦੇ ਸਮਾਂ 'ਚ, ਕੀ ਤੁਹਾਨੂੰ ਇੱਥੇ ਕੋਈ ਬਦਲਾਵ ਨਜ਼ਰ ਆਉਂਦਾ ਹੈ?
ਹਨੂੰਮਾਨਗੜ੍ਹ 'ਚ ਤੇ ਗੰਗਾਨਗਰ ਜਿਹੜੇ ਏਰੀਆ ਹੈ ਨਾ, ਸਾਰਿਆਂ ਤੋਂ ਵੱਡਾ ਬਦਲਾਵ ਇਹਦੇ ਵਿੱਚ ਤਾਂ ਹਲੇ ਤਾਂ ਮੈਂ ਨਹੀਂ ਕਹਿ ਸਕਦਾ, ਲੇਕਿਨ ਕੀ ਹੈ ਕਿ ਜਿਹੜੀ ਚੀਜ਼ ਇੱਥੇ ਹੈਗੀ, ਜਿਹੜੀ ਤਾਕਤ ਹੈ ਇੱਥੋਂ ਦੀ, ਉਹ ਤਾਕਤ ਹੈ ਭਾਈਚਾਰਾ।
ਜੀ,
ਕਿਉਂਕਿ ਮੈਂ ਜੈਪੁਰ ਰਹਿੰਦਾ, ਜੈਪੁਰ 'ਚ ਚੀਜ਼ਾਂ ਦੇਖਦਾ ਕਿ ਉਹ ਫਲਾਣਾ ਫਲਾਣਾ ਫਲਾਣਾ, ਇਹਨਾਂ ਨੇ ਗੁੱਟਬਾਜ਼ੀਆਂ ਕਰ ਰੱਖੀ ਹੈ ਸਮਾਜਾਂ ਦੀ, ਤੇ ਇੱਥੇ ਸਾਰੇ ਸਮਾਜ ਮਿਲ ਕੇ ਰਹਿੰਦੇ ਆ।
ਜੀ, ਜੀ,
ਕਮੀਆਂ ਤਾਂ ਹੁਣ ਤੁਸੀਂ ਇੱਥੇ ਰਹਿੰਦੇ ਹੋ, ਤੁਹਾਨੂੰ ਪਤਾ ਹੀ ਹੈ ਸਾਰੀ ਚੀਜ਼ਾਂ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਹੁਣ ਅਸੀਂ ਆ ਰਹੇ ਸੀ ਰਸਤੇ 'ਚ ਤਾਂ ਸੜਕਾਂ ਦੇ ਤੇ ਸਾਰੀ ਚੀਜ਼ਾਂ ਦੇਖੀ ਅਸੀਂ।
ਜੀ,
ਉਹ ਮੈਂ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਕੀ ਹੈ ਕਿ ਫਿਰ ਲੋਕ ਆ ਕਹਿ ਦੇਣੇ, ਕਿਉਂਕਿ ਮੈਂ ਮੈਨੂੰ ਕੋਈ ਲਾਲਚ ਨਹੀਂ ਕਿ ਮੈਂ ਮੈਂ ਕੋਈ ਐਮਐਲਏ ਬਣਾ ਜਾਂ ਕੁਝ ਹੋਰ ਬਣਾ, ਠੀਕ ਹੈ, ਕਿਉਂਕਿ ਮੈਂ ਅਗਰ ਉਹ ਟਿੱਪਣੀਆਂ ਕਰੂੰਗਾ ਨਾ, ਫਿਰ ਉਹ ਕਹਿਣਗੇ ਵੀ ਪਤਾ ਨਹੀਂ ਇਹਦਾ ਕੀ ਲਾਲਚ ਹੈ, ਚੁਣਾਵ ਲੜਨਾ ਹੈ, ਕੀ ਕਰਨਾ ਹੈ।
ਜੀ, ਜੀ।
ਕਮੀਆਂ ਤਾਂ ਬਹੁਤ ਸਾਰੀਆਂ ਹੈ, ਨਸ਼ਾ ਵੀ ਹੈਗਾ, ਨਸ਼ਾ ਤਾਂ ਸਾਰਿਆਂ ਤੋਂ ਜ਼ਿਆਦਾ ਇੱਥੇ ਹੈਗਾ, ਤੋ ਉਹ ਦੂਰ ਹੋਣਾ ਚਾਹੀਦਾ।
ਜੀ,
ਉਹਦੇ ਵਿੱਚ ਇੱਕ ਪਰਿਵਾਰ ਨਹੀਂ, ਸਾਰੇ ਪਰਿਵਾਰ ਹੀ ਖਰਾਬ ਹੋ ਰਹੇ, ਸਾਰੇ ਸਮਾਜ ਦੇ ਲੋਕ ਖਰਾਬ ਹੋ ਰਹੇ ਹੈ।
ਜੀ।
ਨਸ਼ਾ ਸਾਰਿਆਂ ਤੋਂ ਵੱਡੀ ਗੱਲ ਹੈ। ਦੂਜੀ ਤੁਸੀਂ ਫਸਲਾਂ ਦੀ ਗੱਲ ਕੀਤੀ, ਜਿਹੜੇ ਬੀਜ ਨਕਲੀ ਆ ਰਹੇ ਹੈ, ਉਹ ਤਾਂ ਸਿੱਧਾ ਮਰਨ ਹੀ ਹੈ ਗਰੀਬ ਆਦਮੀ ਦੇ ਤਾਂ।
ਜੀ, ਜੀ।
ਤੇ ਇਹ ਜਿਹੜੀ ਚੀਜ਼ਾਂ ਹੈ, ਇਹ ਚੀਜ਼ਾਂ ਉਸ ਚੀਜ਼ ਨੂੰ, ਔਰ ਦੂਜਾ ਕੀ ਹੈ ਕਿ ਜਿਹੜੇ ਕਰਪਸ਼ਨ ਦੇ ਜਿਹੜੇ ਮੈਟਰ ਚੱਲ ਰਹੇ ਹੈ, ਇਹ ਬਹੁਤ ਵੱਡਾ ਮੁੱਦਾ ਹੈ ਭ੍ਰਸ਼ਟਾਚਾਰ ਦਾ।
ਜੀ,
ਅੱਛਾ, ਮੈਂ ਕਿੰਨਾ ਹੀ ਚੰਗਾ ਬਣ ਜਾ ਜਾਂ ਕੁਝ ਵੀ ਬਣ ਜਾ, ਲੇਕਿਨ ਅੰਦਰ ਪਿੱਛੇ ਕੀ ਹੈ ਤੁਹਾਡੇ, ਉਹ ਚੀਜ਼ਾਂ ਤਾਂ ਦੇਖਦੇ ਹੀ ਹੈ ਨਾ ਲੋਕ, ਸਾਰਿਆਂ ਨੂੰ ਪਤਾ ਹੀ, ਅੱਖ ਤਾਂ ਮੀਚ ਨਹੀਂ ਰੱਖੀ।
ਜੀ।
ਠੀਕ ਹੈ, ਇੱਕ ਪੋਲੀਟੀਕਲੀ ਜਿਹੜੀ ਚੀਜ਼ਾਂ ਹੁੰਦੀ ਹੈ, ਜਿੱਤ ਹਾਰ ਇੱਕ ਅਲੱਗ ਚੀਜ਼ ਹੁੰਦੀ ਹੈ, ਲੇਕਿਨ ਚੀਜ਼ ਜਿਹੜੀ ਹੈ ਉਹ ਸਾਹਮਣੇ ਆ ਹੀ ਜਾਂਦੀ ਹੈ ਕਿਵੇਂ ਨਾ ਕਿਵੇਂ ਕਰਕੇ। ਤੇ ਬਹੁਤ ਸਾਰੀ ਚੀਜ਼ਾਂ ਹੈ ਹੁਣ।
ਬੜੀਆਂ ਗੱਲਾਂ ਬਾਤਾਂ ਕੀਤੀਆਂ ਹਰਦੀਪ ਸਿੰਘ ਚਹਿਲ ਸਾਹਿਬ ਹੋਰਾਂ ਨਾਲ। ਇੱਕ ਆਖਰੀ ਮਿੰਟਾਂ 'ਚ ਤੁਹਾਡੇ ਤੋਂ ਇੱਕ ਹੋਰ ਜਾਣਨਾ ਚਾਹਾਂਗੇ।
ਹਾਂਜੀ।
ਕੀ ਰਾਜਸਥਾਨ ਸਰਕਾਰ ਦਾ ਬਦਲਾਵ ਹੋਣ ਜਾ ਰਿਹਾ ਅਗਲੇ ਇਲੈਕਸ਼ਨ 'ਚ?
ਰਾਜਸਥਾਨ ਸਰਕਾਰ ਦਾ
ਬਦਲਾਵ ਹੋ ਰਿਹਾ?
ਬਿਲਕੁਲ ਹੋਊਗਾ। ਰਾਜਸਥਾਨ ਸਰਕਾਰ ਦਾ ਹੀ ਨਹੀਂ, ਪੂਰੇ ਹਿੰਦੁਸਤਾਨ 'ਚ ਬਦਲਾਅ।
ਲੇਕਿਨ ਆਮ ਲੋਕਾਂ 'ਚ ਚਰਚਾ ਚੱਲ ਰਹੀ ਹੈ ਕਿ ਕਾਂਗਰਸ 'ਚ ਵੀ ਦੋ ਗੁੱਟ ਚੱਲ ਰਹੇ ਹੈ, ਇੱਕ ਗਹਿਲੋਤ ਗੁੱਟ ਚੱਲ ਰਿਹਾ, ਇੱਕ ਪਾਇਲਟ ਗੁੱਟ ਚੱਲ ਰਿਹਾ।
ਸ਼ੁਰੂ ਤੋਂ ਹੀ ਚੱਲ ਰਿਹਾ।
ਤੇ ਉਸ ਮੁੱਦੇ ਤੇ ਤੁਹਾਡਾ ਕੀ ਕਹਿਣਾ ਹੈ ਵੀ ਇਹਦਾ ਕੋਈ ਇਫੈਕਟ ਇਲੈਕਸ਼ਨ ਤੇ ਪੈਂਦਾ ਇਸ ਗੱਲ ਦਾ ਜਾਂ ਨਹੀਂ ਪੈਂਦਾ?
ਨਹੀਂ, ਇਹਦਾ ਕੋਈ ਖਾਸ ਨਹੀਂ ਪੈਂਦਾ, ਕਿਉਂਕਿ
ਔਰ ਕੁਝ ਲੋਕ ਇਹ ਵੀ ਕਹਿੰਦੇ ਆ ਵੀ ਇੱਕ ਤੀਜਾ ਧੜਾ ਵੀ ਤਿਆਰ ਹੋ ਰਿਹਾ ਹੈ, ਡੋਟਾਸਰਾ ਸਾਹਿਬ ਦਾ ਵੀ ਜ਼ਿਕਰ ਆਉਂਦਾ ਹੈ। ਮੁੱਖ ਮੰਤਰੀ ਬਣਨ ਦਾ ਬਹੁਤ ਲੋਕਾਂ ਦਾ ਦਿਲ ਕਰਦਾ ਹੈ ਕਾਂਗਰਸ ਦੇ ਵਿੱਚ, ਇਸੇ ਕਰਕੇ ਕਾਂਗਰਸ ਪਿਛੜਦੀ ਵੀ ਹੈ। ਇਹ ਆਮ ਲੋਕਾਂ ਦੀ ਚਰਚਾ ਹੈ ਜੋ ਮੈਂ ਤੁਹਾਡੇ
ਹਾਂ, ਨਹੀਂ ਨਹੀਂ, ਬਿਲਕੁਲ ਸਹੀ ਕਿਹਾ ਤੁਸੀਂ। ਰਾਜਨੀਤਿਕ ਸੋਚ ਦੇ ਹਿਸਾਬ ਨਾਲ ਤੁਸੀਂ ਸਹੀ ਗੱਲ ਕੀਤੀ। ਇਹਦੇ ਵਿੱਚ ਦੇਖੋ, ਹਰ ਆਦਮੀ ਦਾ ਆਪ ਆਪ ਦਾ ਉਹ ਹੁੰਦਾ ਹੈ।
ਜੀ।
ਪਾਇਲਟ ਸਾਹਿਬ ਸਾਡੇ ਸਨਮਾਨੀ ਹੈ ਔਰ ਗਹਿਲੋਤ ਸਾਹਿਬ ਵੀ ਸਾਡੇ ਸਨਮਾਨੀ ਹੈ।
ਜੀ। ਜੀ।
ਠੀਕ ਹੈ, ਲੇਕਿਨ ਲਾਸਟ ਤਾਂ ਜਦੋਂ ਟਿਕਟਾਂ ਦਾ ਡਿਕਲੇਰੇਸ਼ਨ ਹੋਊਗਾ ਉਦੋਂ ਪਤਾ ਚੱਲੂਗਾ ਕਿ ਵੀ ਕੌਣ ਆਦਮੀ।
ਜੀ,
ਮੈਂ ਮੇਰੀ ਸੋਚ ਤਾਂ ਆਹ ਹੈ ਕਿ ਵੀ ਜਿਹੜਾ ਵਰਕਰ ਕੰਮ ਕਰ ਰਿਹਾ, ਜਿਹਨੇ ਆਪਦੀ ਜ਼ਿੰਦਗੀ ਪੂਰੀ ਪਾਰਟੀ 'ਚ ਦੇਤੀ।
ਜੀ।
ਠੀਕ ਹੈ, ਕਿਉਂਕਿ ਜ਼ਿੰਦਗੀ ਜਿਹੜੀ ਹੈ ਉਹ ਬਾਰ-ਬਾਰ ਨਹੀਂ ਮਿਲਦੀ, ਇੱਕ ਵਾਰ ਮਿਲਦੀ ਹੈ।
ਜੀ।
ਜਿਹਨੇ ਲੰਬਾ ਟਾਈਮ ਦਿੱਤਾ, ਸੰਗਠਨ 'ਚ ਜਿਹਨੇ ਕੰਮ ਕਰ ਕਰ ਲਿਆ, ਉਹਨੂੰ ਟਿਕਟ ਦਿਓ ਤੁਸੀਂ।
ਜੀ।
ਚਾਹੇ ਜਿੱਤ ਹਾਰ ਇੱਕ ਅਲੱਗ ਚੀਜ਼ ਹੈ।
ਜੀ।
ਬਈ ਜਿੱਤ ਹਾਰ ਇੱਕ ਅਲੱਗ ਚੀਜ਼, ਲੇਕਿਨ ਘੱਟ ਤੋਂ ਘੱਟ ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਵੀ ਇਸ ਬੰਦੇ ਨੂੰ ਅਸੀਂ ਟਿਕਟ ਇਸ ਕਰਕੇ ਦਿੱਤੀ ਹੈ ਕਿ ਇਹ ਵਰਕਰ ਹੈ ਪੈਂਤੀ ਸਾਲ ਪੁਰਾਣਾ।
ਜੀ।
ਤੇ ਮੈਂ ਹਨੂਮਾਨਗੜ੍ਹ ਗੰਗਾਨਗਰ ਦੀ ਗੱਲ ਕਰ ਰਿਹਾ ਹਾਂ।
ਜੀ।
ਤੇ ਹਨੂਮਾਨਗੜ੍ਹ ਗੰਗਾਨਗਰ ਵਾਸਤੇ ਮੈਂ ਅਸ਼ੋਕ, ਹੁਣ ਤੁਸੀਂ ਗੱਲ ਹੀ ਕਰ ਲਈ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਹੁਣ।
ਜੀ।
ਰੰਧਾਵਾ ਸਾਹਿਬ ਇੱਥੇ ਪ੍ਰਭਾਰੀ ਬਣੇ।
ਜੀ।
ਤੇ ਅਸ਼ੋਕ ਗਹਿਲੋਤ ਜੀ ਮੁੱਖ ਮੰਤਰੀ ਸੀਗੇ। ਰੰਧਾਵਾ ਸਾਹਿਬ ਦੇ ਨਾਲ ਪੱਚੀ ਤੀਹ ਸਿੱਖਾਂ ਦਾ ਡੈਲੀਗੇਸ਼ਨ ਗਿਆ ਸੀਐਮ ਹਾਊਸ।
ਜੀ।
ਜਿਵੇਂ ਤੁਸੀਂ ਬੈਠੇ ਹੋ ਐਵੇਂ ਸੀਐਮ ਸਾਹਿਬ ਬੈਠੇ ਸੀ, ਗੁਰਮੀਤ ਕੁੰਨਰ ਸਾਹਿਬ ਵੀ ਸੀਗੇ ਉਦੋਂ।
ਠੀਕ ਹੈ ਜੀ।
ਇੱਕ ਯੂਰੀ ਸਾਡੇ ਨਾਲ ਰਿਹਾ ਯੂਥ ਕਾਂਗਰਸ ਦਾ, ਗੰਗਾਨਗਰ ਦਾ, ਉਹ ਪ੍ਰਧਾਨ ਯੂਥ ਕਾਂਗਰਸ ਦਾ ਰਿਹਾ, ਉਹ ਵੀ ਸੀਗਾ।
ਜੀ।
ਤੇ ਜੈਪੁਰ ਦੇ ਲੋਕ ਵੀ ਸੀਗੇ, ਮੈਂ ਵੀ ਸੀਗਾ, ਇੱਕ ਹਰਦੀਪ ਸਿੰਘ ਡਿਬਡਿਬਾ ਉਹ ਵੀ ਸੀਗੇ, ਤੇ ਜਿਨ੍ਹਾਂ ਦਾ ਪੋਤਾ ਲਾਲ ਕਿਲੇ ਤੇ ਗੋਲੀ 'ਚ ਮਰਿਆ ਸੀ, ਨਵਰੀਤ ਸਿੰਘ, ਉਹ ਵੀ ਸੀਗੇ। ਤੇ ਉਹ ਕੁਝ ਗੱਲ ਕਰਨ ਲੱਗੇ ਡਿਬਡਿਬਾ ਸਾਹਿਬ, ਕੋਈ ਗੁਰਦੁਆਰਾ ਪ੍ਰਬੰਧਕਾਂ ਦੀ ਕਮੇਟੀਆਂ ਦੀ ਐਵੇਂ ਗੱਲ ਕਰਨ ਲੱਗੇ, ਤਾਂ ਉਹਨਾਂ ਨੇ ਗਹਿਲੋਤ ਸਾਹਿਬ ਨੂੰ ਗਹਿਲੋਤ ਸਾਹਿਬ ਨੇ ਉਹਨਾਂ ਨੂੰ ਰਿਪਲਾਈ ਚੱਜ ਨਾਲ ਦਿੱਤਾ ਨਹੀਂ।
ਜੀ।
ਤੇ ਮੈਂ ਖੜਾ ਹੋ ਗਿਆ, ਮੈਂ ਸੀਐਮ ਸਾਹਿਬ ਨੂੰ ਕਿਹਾ, ਮੈਂ ਕਿਹਾ ਸੀਐਮ ਸਾਹਿਬ, ਤੁਸੀਂ ਇਹਨਾਂ ਨੂੰ ਕਿਹਾ ਕਿ ਵੀ ਆਪ ਕਿਤਨੀ ਵਾਰ ਮਿਲੇ ਹੋ ਮੇਰੇ ਸੇ?
ਜੀ।
ਮੈਂ ਕਿਹਾ ਸਰ, ਮੈਂ ਤਾਂ ਤੁਹਾਨੂੰ ਤੇਤੀ ਸਾਲ ਤੋਂ ਮਿਲ ਰਿਹਾ।
ਹੂੰ।
ਮੈਂ ਕਿਹਾ ਤੁਸੀਂ ਸਾਰੇ ਸਮਾਜ ਦੇ ਬੋਰਡ ਬਣਾਤੇ ਤੁਸੀਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤੀਜੀ ਵਾਰ ਮੁੱਖ ਮੰਤਰੀ ਹੋ ਤੇ ਸਾਡੇ ਸਮਾਜ ਦਾ ਪ੍ਰਤੀਨਿਧਿਤਵ ਕਿੱਥੇ ਹੈ?
ਜੀ, ਜੀ, ਹੂੰ
ਤੁਸੀਂ ਸੈਨ ਸਮਾਜ ਦਾ ਬਣਾਤਾ, ਬਿਸ਼ਨੋਈ ਸਮਾਜ ਦਾ ਬਣਾਤਾ, ਜਾਟ ਸਮਾਜ ਦਾ ਬਣਾਤਾ, ਮਾਲੀ ਸਮਾਜ ਦਾ ਬਣਾਤਾ, ਜਿੰਨੇ ਵੀ ਸਮਾਜ, ਸਾ- ਸੋਨੀ ਸਮਾਜ, ਸਭ ਦੇ ਤੁਸੀਂ ਬੋਰਡ ਬਣਾਤੇ।
ਜੀ।
ਗਹਿਲੋਤ ਸਾਹਿਬ ਦਾ ਮੈਂ ਅੱਜ ਪਿੱਠ ਪਿੱਛੇ ਕਹਿ ਰਿਹਾ, ਉਹਨਾਂ ਦਾ thanks ਹੈ ਕਿ ਉਹਨਾਂ ਨੇ ਇਸ ਚੀਜ਼ ਨੂੰ ਰਿਅਲਾਈਜ਼ ਕੀਤਾ।
ਜੀ।
ਉਹਨਾਂ ਨੇ ਕਿਹਾ ਮੇਰੇ ਤੋਂ ਕਮੀ ਰਹਿ ਗਈ। ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਸਰ, ਤੀਸਰਾ ਟਾਈਮ है आपका, आप कम से कम टिकटें दो वहाँ गंगानगर हनुमानगढ़ में हमारे को चार टिकटें दो सिखों को।
ਜੀ, ਬਿਲਕੁਲ।
ਇਹ ਚੀਜ਼ਾਂ ਅਸੀਂ ਉੱਥੇ ਰੱਖੀ। ਉਹਦੇ ਬਾਅਦ ਉਹਨਾਂ ਨੇ ਤੁਰੰਤ ਦੋ ਬੋਰਡ ਬਣਾਏ।
ਜੀ।
ਮੈਂ ਉਹਨਾਂ ਨੂੰ ਆਹ ਵੀ ਗੱਲ ਕਹਿਤੀ, ਮੈਂ ਕਿਹਾ ਸਰ, ਮੈਂ ਕਿਤੇ ਤੁਸੀਂ ਆਹ ਸੋਚ ਰਹੇ ਹੋ ਨਾ ਕਿ ਮੈਂ ਚੇਅਰਮੈਨ ਬਣਨਾ ਹੈ, ਮੈਨੂੰ ਨਾ ਬਣਾਈਓ ਤੁਸੀਂ ਚੇਅਰਮੈਨ। ਮੈਂ ਆਹੀ ਆਹੀ ਮੇਰੇ ਵਰਡ ਸੀਗੇ।
ਜੀ।
ਮੈਂ ਕਿਹਾ ਸਰ, मेरे को मत बनाना आप, किसी को बना दो आप, लेकिन हमारे समाज के बोर्ड बनाओ आप।
ਹਾਂ। ਬਿਲਕੁਲ।
ਉਹਨਾਂ ਨੇ ਦੋ ਬੋਰਡ ਬਣਾਏ, ਸਿੱਖ ਬੋਰਡ ਬਣਾਇਆ ਤੇ ਇੱਕ ਪੰਜਾਬੀ ਅਕਾਦਮੀ ਬੋਰਡ ਬਣਾਇਆ। ਉਹਦੇ ਵਿੱਚ ਨਿਯੁਕਤੀਆਂ ਕੀਤੀ। ਪਰਮਜੀਤ ਸਿੰਘ ਰੰਧਾਵਾ ਜਿਹੜੇ ਆਪਣੇ ਅਨੂਪਗੜ੍ਹ ਵਾਲੇ ਹੈ, ਉਹਨਾਂ ਨੂੰ ਉਹਦੇ ਵਿੱਚ ਸਿੱਖ ਬੋਰਡ 'ਚ ਪ੍ਰਧਾਨ ਚੇਅਰਮੈਨ ਬਣਾਇਆ।
ਜੀ,
ਇੱਕ ਬੱਗਾ ਹੈਗਾ ਉੱਥੇ ਆਪਣੇ ਜੈਪੁਰ 'ਚ, ਉਹਨੂੰ ਪੰਜਾਬੀ ਅਕਾਦਮੀ ਦਾ ਚੇਅਰਮੈਨ ਬਣਾਇਆ। ਤੇ ਐਵੇਂ ਕਰਕੇ ਆ ਚੀਜ਼ਾਂ ਜਦੋਂ ਅਸੀਂ ਜਾਗਰੂਕਤਾ ਲਿਆਵਾਂਗੇ, ਬੋਲਾਂਗੇ, ਤਾਂ ਹੀ ਸਾਡਾ ਕੰਮ।
ਇੱਕ ਚਹਿਲ ਸਾਹਿਬ, ਵਿਦੇਸ਼ ਜਾਣ ਤੇ ਦੇ ਨਾਮ ਤੇ ਏਜੰਟ ਜਿਹੜੇ ਆ ਬੜਾ ਧੱਕਾ ਕਰ ਰਹੇ ਆ। ਪਿਛਲੇ ਦਿਨੀ ਚੰਡੀਗੜ੍ਹ ਹੀ ਸਾਡੇ ਏਰੀਆ ਦਾ ਇੱਕ ਬੱਚਾ ਹੈ ਮਹਿੰਗਾ ਸਿੰਘ, ਉਹ ਇਸ ਗੱਲ ਦੀ ਲੜਾਈ ਲੜ ਰਿਹਾ ਵੀ ਏਜੰਟ ਹੈ ਜਿਹੜੇ ਫਰਾਡ ਕਰ ਰਹੇ ਆ ਆਮ ਜਨਤਾ ਦੇ ਨਾਲ, ਆਮ ਕਿਸਾਨਾਂ ਦੇ ਪਰਿਵਾਰ ਸਾਡੇ ਬੱਚੇ ਹੈ ਜਿਹੜੇ ਬਾਹਰ ਜਾਣ ਵਾਸਤੇ। ਤੁਸੀਂ ਉਸ ਮੁੱਦੇ ਤੇ ਰਾਜਧਾਨੀ 'ਚ ਬੈਠੇ ਹੋ ਔਰ ਇਸ ਏਜੰਟਾਂ ਦੇ ਫਰਾਡ ਤੇ ਨਕੇਲ ਪਾਉਣ ਵਾਸਤੇ ਵੀ ਤੁਹਾਨੂੰ ਕਦਮ ਉਠਾਉਣਾ ਚਾਹੀਦਾ ਹੈ।
ਬਿਲਕੁਲ।
ਤੇ ਤੁਹਾਡੇ ਕੀ ਵਿਚਾਰ ਹੈ ਇਸ ਤੇ?
ਬਿਲਕੁਲ, ਅੱਛਾ, ਤੁਸੀਂ ਇਹ ਪੁਆਇੰਟ ਬਹੁਤ ਅੱਛਾ ਹੈ, ਕਿਉਂਕਿ ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੁੰਦਾ ਹੈ ਨਾ, ਉਹ ਜਦੋਂ ਪੱਚੀ ਤੀਹ ਲੱਖ ਰੁਪਏ ਇਕੱਠੇ ਕਰਦਾ ਨਾ ਵੀਰ ਜੀ, ਉਹਦਾ ਜੀ ਜਾਣਦਾ ਹੈ ਕਿ ਕਿਵੇਂ ਇਕੱਠੇ ਕਰਕੇ ਉਹ ਬਾਹਰ ਭੇਜਦਾ ਹੈ ਮੁੰਡੇ ਨੂੰ, ਕਿਉਂਕਿ ਇੱਥੇ ਤਾਂ ਨੌਕਰੀਆਂ ਹੈ ਨਹੀਂ।
ਜੀ, ਜੀ, ਜੀ।
ਅੱਜ ਅਗਰ ਕਿਸੇ ਨੂੰ ਤੁਸੀਂ ਇੱਥੇ ਤੀਹ ਲੱਖ ਰੁਪਏ ਖਰਚ ਕਰਕੇ ਹਿੰਦੁਸਤਾਨ ਦੇ ਵਿੱਚ ਬੀਟੈਕ ਕਰਾਓ ਜਾਂ ਕੁਝ ਵੀ ਕਰਾਓ, ਤੁਸੀਂ ਲੱਖ ਰੁਪਏ ਮਹੀਨੇ ਦੇ ਨਹੀਂ ਕਮਾ ਸਕਦੇ ਇੱਥੇ।
ਜੀ।
ਪੰਜਾਹ ਹਜ਼ਾਰ ਰੁਪਏ ਦੀ ਨੌਕਰੀ ਨਹੀਂ ਮਿਲ ਸਕਦੀ। ਅੱਛਾ, ਠੱਗੀ ਦੀ ਬਾ- ਗੱਲ ਆਈ ਤੁਹਾਡੀ, ਵਿਦੇਸ਼ਾਂ ਵਾਲੀ ਗੱਲ ਜਿਹੜੀ, ਪੰਜਾਬ 'ਚ ਭਾਨਾ ਸਿੱਧੂ, ਲੱਖ ਲੱਖਾ ਸਿਧਾਣਾ ਜਿਹੜੇ ਹੈਗੇ ਆ, ਇਸ ਮੈਟਰ ਨੂੰ ਲੈ ਕੇ ਉਹਨਾਂ ਨੇ ਬੜੇ ਸੰਘਰਸ਼ ਕੀਤੇ, ਕੇਸ ਵੀ ਲੱਗੇ ਉਹਨਾਂ ਦੇ ਉੱਤੇ ਤੇ ਉਹਨਾਂ ਦੀ ਫਰੋਡਬਾਜ਼ੀ ਸਾਹਮਣੇ ਵੀ ਲਿਆਏ।
ਜੀ, ਜੀ, ਜੀ।
ਲੇਕਿਨ ਇਹ ਕਿਤੇ ਨਾ ਕਿਤੇ ਸੱਤਾ ਦਾ ਪ੍ਰੋਟੈਕਸ਼ਨ ਉਹਨਾਂ ਨੂੰ ਮਿਲਦਾ ਹੈ।
ਜੀ।
ਠੀਕ ਹੈ, ਅਗਰ ਕੋਈ ਇੱਥੋਂ ਦਾ ਮੈਟਰ ਆਇਆ ਹੈ ਸਾਹਮਣੇ ਤੇ ਉਸ ਚੀਜ਼ ਨੂੰ ਮੈਨੂੰ ਤੁਸੀਂ ਦੱਸੋ, ਅਸੀਂ ਅਲਪਸੰਖਿਅਕ ਆਯੋਗ ਦੇ ਉੱਤੇ ਉਹਨੂੰ ਸੰਗਿਆਨ ਲਵਾਂਗੇ ਕਿ ਵੀ ਇਹਦੇ ਨਾਲ ਠੱਗੀ ਹੋਈ ਹੈ, ਇਹ ਜੇਲ੍ਹ ਜਾਣਾ ਚਾਹੀਦਾ ਆਦਮੀ ਤੇ ਅਸੀਂ ਉਹਦੇ ਤੇ ਪੂਰੀ ਕਾਰਵਾਈ ਕਰਾਂਗੇ।
ਜੀ,
ਔਰ ਮੇਰਾ ਪਰਸਨਲੀ ਵਿਚਾਰ ਹੈ ਕਿ ਜਿਹੜਾ ਗਰੀਬ ਆਦਮੀ ਵਿਚਾਰਾ ਕਿਸਾਨੀ ਆਪ ਦੀ ਖੇਤੀ ਕਰਕੇ ਰਾਤ ਦਿਨ ਖੂਨ ਪਸੀਨਾ ਬਹਾ ਕੇ ਆਪਦਾ ਪੈਸਾ ਇਕੱਠਾ ਕਰਕੇ ਬੱਚੇ ਨੂੰ ਬਾਹਰ ਸਿਰਫ ਇਸ ਕਰਕੇ ਭੇਜ ਰਿਹਾ ਕਿ ਇਹਦਾ ਭਵਿੱਖ ਬਣੇ, ਔਰ ਉਹਦੇ ਨਾਲ ਠੱਗੀ ਹੋਏ, ਇਸ ਤੋਂ ਵੱਡਾ ਪਾਪ ਨਹੀਂ ਹੈ।
ਜੀ।
ਇਸ ਤੋਂ ਵੱਡਾ ਪਾਪ ਨਹੀਂ ਹੈ ਔਰ ਉਸ ਦੋਸ਼ੀ ਨੂੰ ਸਜ਼ਾ ਹੋਣੀ ਚਾਹੀਦੀ ਹੈ। ਮੈਂ ਤੁਹਾਡੇ ਨਾਲ ਆ। ਮੈਨੂੰ ਤੁਸੀਂ ਕੋਈ ਦੱਸੋ, ਕੋਈ ਅਗਰ ਮੁੱਦਾ ਇਹੋ ਜਿਹਾ ਇੱਥੇ ਰਾਜਸਥਾਨ ਚ ਆਇਆ ਤਾਂ।
ਬਹੁਤ ਬਹੁਤ ਮਿਹਰਬਾਨੀ। ਇਹ ਸਾਡੇ ਨਾਲ ਸੀਗੇ ਸਰਦਾਰ ਹਰਦੀਪ ਸਿੰਘ ਚਹਿਲ ਔਰ ਅਸੀਂ ਇਹਨਾਂ ਤੋਂ ਇਹੀ ਉਮੀਦ ਰੱਖਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਸਿੱਖੀਜ਼ਮ ਦੀ, ਮਜ਼ਦੂਰ ਦੀ, ਕਿਸਾਨ ਦੀ ਆਵਾਜ਼ ਬਣਦੇ ਰਹਿਣਗੇ। ਤੁਹਾਡਾ ਸਾਡੇ ਸਟੂਡੀਓ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਆਭਾਰ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਮੈਨੂੰ ਬੁਲਾਉਣ ਤੇ, ਤੇ ਤੁਹਾਨੂੰ ਵਧਾਈ ਹੋਵੇ, ਤੁਸੀਂ ਚੈਨਲ ਖੋਲ੍ਹਿਆ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਮਿਹਰਬਾਨੀ, thank you.
Sat Sri ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਪਿਆਰ ਔਰ ਸਤਿਕਾਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।